ਵੀ ਆ ਕਹਿੰਦੇ ਮਿੱਤਰੋ, ਜੀਤਾ ਖੱਟੜਾ ਤੇ ਚੋਬਰ ਨੇ ਪੱਟ ਕੇ ਗੇਅਰ ਨਾਲ ਦੀ ਨਾਲ ਹੀ ਮਾਰਿਆ। ਆ ਬਾਤ ਆ, ਜਾਂਦਾ ਵੇਖੋ ਮਿੱਤਰੋ, ਪਾੜਦਾ ਤੁਰਿਆ ਜਾਂਦਾ ਅਰਜਨ। ਅਰਜਨ ਵੈਲੀ ਮਿੱਤਰੋ, ਕਿਸੇ ਗੱਲ ਨਹੀਂ ਕਿਹਾ ਜਾਂਦਾ। ਤੇ ਪਹਿਲਾ ਮੈਚ ਆ ਪਿੰਡ ਭੱਠਲਾਂ, ਜ਼ਿਲ੍ਹਾ ਲੁਧਿਆਣਾ। ਦੇਖੋ ਪੜਾਕੇ ਪੈਂਦੇ ਮਿੱਤਰੋ, ਇਧਰਲੇ ਪਾਸੇ ਧੂਏ ਦੀ ਲਾਟ। ਪਾਈਪ ਜੀ ਤੋਂ ਕਹਿੰਦੇ ਸੱਜਣਾ ਧੂਆਂ ਸੰਭਦਾ ਨਹੀਂ, ਪਾਈਪ ਜੀ ਤੋਂ ਧੂਆਂ ਸੰਭਦਾ ਨਹੀਂ, ਖੱਤਾ ਪਾਉਂਦਾ ਤੁਰਿਆ ਜਾਂਦਾ। ਤੇ ਜਿਵੇਂ ਜਿਵੇਂ ਕਹਿੰਦੇ ਰੱਬ ਨੇ ਉੱਤੋਂ ਮੌਸਮ ਪੂਰਾ ਜੈਂਕੀ ਕਰਤਾ, ਉਸੇ ਲੋਟ ਅਰਜਨ ਵੀ ਕਹਿੰਦੇ ਮਿੱਤਰੋ ਸਵਾਦ ਦਿੰਦਾ ਤੁਰਿਆ ਜਾਂਦਾ। ਤੇ ਇਧਰਲੇ ਪਾਸੇ ਦੇਖੋ ਚੰਦਰੇ ਨੇ ਕਹਿੰਦੇ ਸੁੱਕਾ ਰੇਤਾ ਕੱਢਤਾ ਟਾਇਰਾਂ ਨਾਲ ਥੱਲਿਓਂ। ਤੇ ਐਸ ਲੋਟ ਚੱਲਦਾ ਜਿਵੇਂ ਗਰਮੀਆਂ 'ਚ ਭੱਠਾ ਚੱਲਦਾ ਹੁੰਦਾ। ਅਰਜਨ ਮਿੱਤਰੋ, ਅਰਜਨ ਤੇ ਪਹਿਲਾ ਚੱਕਰ ਲੱਗੀ ਜਾਂਦਾ ਜੀਤੇ ਦਾ। ਤੇ ਕਹਿੰਦੇ ਉੱਡਣਾ ਗੇਅਰ ਫੇਰ ਮਾਰਿਆ ਚੋਬਰ ਨੇ। ਦੇਖੋ ਜਾਂਦਾ ਮਿੱਤਰੋ। ਲਾੜ ਨਹੀਂ ਟੁੱਟਦੀ ਸੱਜਣਾ, ਲਾੜ ਨਹੀਂ ਟੁੱਟਦੀ।